ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ। ਦੇਹ ਨਾਮ ਸੰਤੋਖੀਆ, ਉਤਰੇ ਮਨ ਕੀ ਭੁੱਖ। ਦੇਹ ਨਾਮ ਸੰਤੋਖੀਆ, ਉਤਰੇ ਮਨ ਕੀ ਭੁੱਖ। ਤੇਰੇ ਨਾਮ ਤੋਂ ਬਗੈਰ ਹੋਰ ਮੰਗਣਾ ਵੀ ਕੀ? ਤੇਰੇ ਨਾਮ ਤੋਂ ਬਗੈਰ ਹੋਰ ਮੰਗਣਾ ਵੀ ਕੀ?
ਤੇਰੇ ਨਾਮ ਤੋਂ ਬਗੈਰ ਹੋਰ ਮੰਗਣਾ ਵੀ ਕੀ? ਤੇਰੇ ਨਾਮ ਤੋਂ ਬਗੈਰ ਹੋਰ ਮੰਗਣਾ ਵੀ ਕੀ?
ਤੇਰੇ ਨਾਮ ਤੋਂ ਬਗੈਰ ਹੋਰ ਮੰਗਣਾ ਵੀ ਕੀ? ਤੇਰੇ ਨਾਮ ਤੋਂ ਬਗੈਰ ਹੋਰ ਮੰਗਣਾ ਵੀ ਕੀ?
ਤੇਰੇ ਨਾਮ ਤੋਂ ਬਗੈਰ ਹੋਰ ਮੰਗਣਾ ਵੀ ਕੀ? ਤੇਰੇ ਨਾਮ ਤੋਂ ਬਗੈਰ ਹੋਰ ਮੰਗਣਾ ਵੀ ਕੀ?
ਹੋਰ ਮੰਗਣਾ ਵੀ ਕੀ? ਹੋਰ ਮੰਗਣਾ ਵੀ ਕੀ?
ਹੋਰ ਮੰਗਣਾ ਵੀ ਕੀ? ਹੋਰ ਮੰਗਣਾ ਵੀ ਕੀ?
ਤੇਰੇ ਨਾਮ ਤੋਂ ਬਗੈਰ ਹੋਰ ਮੰਗਣਾ ਵੀ ਕੀ? ਤੇਰੇ ਨਾਮ ਤੋਂ ਬਗੈਰ ਹੋਰ ਮੰਗਣਾ ਵੀ ਕੀ?
ਤੇਰੇ ਨਾਮ ਤੋਂ ਬਗੈਰ ਹੋਰ ਮੰਗਣਾ ਵੀ ਕੀ? ਤੇਰੇ ਨਾਮ ਤੋਂ ਬਗੈਰ ਹੋਰ ਮੰਗਣਾ ਵੀ ਕੀ?
ਵਿਣ ਤੁਧ ਹੋਰ ਜੇ ਮੰਗਣਾ, ਵਿਣ ਤੁਧ ਹੋਰ ਜੇ ਮੰਗਣਾ।
ਵਿਣ ਤੁਧ ਹੋਰ ਜੇ ਮੰਗਣਾ, ਵਿਣ ਤੁਧ ਹੋਰ ਜੇ ਮੰਗਣਾ।
ਸਿਰ ਦੁੱਖਾਂ ਕੈ ਦੁੱਖ, ਸਿਰ ਦੁੱਖਾਂ ਕੇ ਦੁੱਖ।
ਸਿਰ ਦੁੱਖਾਂ ਕੇ ਦੁੱਖ, ਸਿਰ ਦੁੱਖਾਂ ਕੇ ਦੁੱਖ।
ਦੇ ਨਾਮ ਸੰਤੋਖੀਆ, ਦੇ ਨਾਮ ਸੰਤੋਖੀਆ।
ਦੇ ਨਾਮ ਸੰਤੋਖੀਆ, ਦੇ ਨਾਮ ਸੰਤੋਖੀਆ।
ਉਤਰੇ ਮਨ ਕੀ ਭੁੱਖ, ਉਤਰੇ ਮਨ ਕੀ ਭੁੱਖ।
ਉਤਰੇ ਮਨ ਕੀ ਭੁੱਖ, ਉਤਰੇ ਮਨ ਕੀ ਭੁੱਖ।
ਉਹ ਤੇਰੇ ਨਾਮ ਤੋਂ ਬਗੈਰ ਹੋਰ ਮੰਗਣਾ ਵੀ ਕੀ, ਤੇਰੇ ਨਾਮ ਤੋਂ ਬਗੈਰ ਹੋਰ ਮੰਗਣਾ ਵੀ ਕੀ।
ਤੇਰੇ ਨਾਮ ਤੋਂ ਬਗੈਰ ਹੋਰ ਮੰਗਣਾ ਵੀ ਕੀ, ਤੇਰੇ ਨਾਮ ਤੋਂ ਬਗੈਰ ਹੋਰ ਮੰਗਣਾ ਵੀ ਕੀ।
ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ।
ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ।
ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ।
ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ।
ਤੇਰੇ ਨਾਮ ਤੋਂ ਬਗੈਰ ਹੋਰ ਮੰਗਣਾ ਵੀ ਕੀ, ਤੇਰੇ ਨਾਮ ਤੋਂ ਬਗੈਰ ਹੋਰ ਮੰਗਣਾ ਵੀ ਕੀ।
ਤੇਰੇ ਨਾਮ ਤੋਂ ਬਗੈਰ ਹੋਰ ਮੰਗਣਾ ਵੀ ਕੀ, ਤੇਰੇ ਨਾਮ ਤੋਂ ਬਗੈਰ ਹੋਰ ਮੰਗਣਾ ਵੀ ਕੀ।
ਪਰਮ ਸਨਮਾਨਯੋਗ ਗੁਰੂ ਦੀ ਸਾਜੇ ਨਵਾਜੀ ਪਿਆਰੀ ਸਾਧ ਸੰਗਤ ਜੀਓ, ਵਡਭਾਗੀ ਜਨ ਹੋ, ਅੰਮ੍ਰਿਤ ਵੇਲੇ ਦੀ ਸੰਭਾਲ ਕਰਦਿਆਂ ਹੋਇਆਂ ਇਕਤਾਲੀ ਦਿਨ ਦੀ ਮਹਾਨ ਪੈਦਲ ਯਾਤਰਾ ਵਿੱਚ ਅਠਾਈਵੇਂ ਦਿਨ ਵਿੱਚ ਹਾਜ਼ਰੀਆਂ ਭਰ ਰਹੇ ਹੋ। ਅੰਮ੍ਰਿਤ ਵੇਲੇ ਸਤਿਗੁਰਾਂ ਨੇ ਸਾਡੀ ਝੋਲੀ ਵਿੱਚ ਪਾਇਆ ਆ। ਮਨ ਬਿਰਤੀਆਂ ਚਿੱਤ ਇਕਾਗਰ ਕਰੀਏ, ਉਸ ਮਾਲਕ ਦੇ ਚਰਨਾਂ ਨਾਲ ਜੁੜਨਾ ਕਰੀਏ ਜਿਸ ਮਾਲਕ ਨੇ ਸਾਡੇ ਤੇ ਤਰਸ ਕੀਤਾ, ਦਇਆ ਕੀਤੀ ਹੈ। ਔਰ ਜਪ ਰਹੇ ਹਾਂ ਸਤਨਾਮ ਸ੍ਰੀ
ਵਾਹਿਗੁਰੂ।
ਆਓ ਧਰੀਏ ਧਿਆਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਚਰਨਾਂ ਦਾ, ਕੋਈ ਰਸਨਾ ਵਾਂਝੀ ਨਾ ਰਹਿ ਜਾਵੇ। ਗੱਜ ਵੱਜ ਕੇ ਬੁਲਾਈਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਫਤਿਹ।
ਸਤਿਗੁਰਾਂ ਦੀ ਕਿਰਪਾ ਦੇ ਨਾਲ ਸੰਗਤ ਵਿੱਚ ਆਏ ਆ, ਕੁਝ ਮੰਗਣਾ ਆ ਜਾਵੇ। ਜਿਹਨੂੰ ਮੰਗਣਾ ਆ ਗਿਆ ਨਾ, ਤੇ ਸਮਝ ਲਓ ਉਹਨੇ ਇਸ ਸੰਗਤ ਦੇ ਵਿੱਚੋਂ ਕੁਝ ਲਾਹਾ ਲੈ ਲਿਆ। ਕਈਆਂ ਨੂੰ ਤੇ ਮੰਗਣਾ ਹੀ ਨਹੀਂ ਆਉਂਦਾ, ਆਉਂਦੇ ਜ਼ਰੂਰ ਨੇ, ਕੋਈ ਕੁਝ ਮੰਗਦਾ, ਕੋਈ ਕੁਝ ਮੰਗਦਾ, ਕੋਈ ਕੁਝ ਮੰਗਦਾ ਆ। ਪਰ ਮਹਾਰਾਜ ਕਹਿੰਦੇ ਨੇ ਮੰਗਣ ਵਾਲੀ ਸਭ ਤੋਂ ਚੰਗੀ ਚੀਜ਼ ਕਿਹੜੀ ਹੈ?
ਕਹਿੰਦੇ ਨੇ ਮੰਗਣਾ ਮੰਗਣ ਨੀਕਾ, ਹਰ ਜਸ ਗੁਰ ਤੇ ਮੰਗਣਾ। ਸਭ ਤੋਂ ਸੋਹਣੀ ਚੀਜ਼ ਜਿਹੜੀ ਗੁਰੂ ਦੇ ਕੋਲੋਂ ਮੰਗਣ ਵਾਲੀ ਹੈ, ਉਹ ਹੈ ਹਰੀ ਦਾ ਜਸ। ਤੇ ਜਿਹੜਾ ਜਸ ਆ ਪਰਮੇਸ਼ਰ ਦਾ, ਉਹ ਕਰਨਾ ਕਿਵੇਂ ਆ? ਮਹਾਰਾਜ ਕਹਿੰਦੇ ਨੇ ਇੱਕ ਅਕਾਲ ਪੁਰਖ ਪਰਮੇਸ਼ਰ ਤੇ ਅਟੁੱਟ ਵਿਸ਼ਵਾਸ ਹੋਵੇ, ਕੇਵਲ ਤੇ ਕੇਵਲ ਗੁਰੂ ਨਾਨਕ ਦੇ ਘਰ ਤੋਂ ਬਗੈਰ ਕਿਸੇ ਅੱਗੇ ਸੀਸ ਨਾ ਝੁਕਾਵੇ, ਕੇਵਲ ਤੇ ਕੇਵਲ ਗੁਰੂ ਦਾ ਦਸਵੰਧ ਕੱਢ ਕੇ ਗੁਰੂ ਦੇ ਚਰਨਾਂ 'ਚ ਭੇਟਾ ਕਰੇ। ਕਿਉਂਕਿ ਅੱਜ ਦਾ ਜਿਹੜਾ ਮਾਹੌਲ ਆ ਨਾ, ਬੜਾ ਖਤਰਨਾਕ ਚੱਲਣ ਡਿਆ। ਬੀਬੀਆਂ ਭਾਈ ਪੰਡਤਾਂ ਕੋਲ ਜਾਂਦੇ ਨੇ, ਪੰਡਤਾਂ ਨੇ ਗੁਰੂ ਨਾਨਕ ਦੀ ਫੋਟੋ ਲਾਈ ਹੈ। ਜੇ ਅੱਜ ਕੱਲ ਬਾਬਾ ਦੀਪ ਸਿੰਘ ਜੀ ਨੂੰ ਯਾਦ ਕੀਤਾ ਜਾ ਰਿਹਾ ਸੰਗਤਾਂ ਵੱਲੋਂ, ਤੇ ਬਾਬਾ ਦੀਪ ਸਿੰਘ ਦੀ ਉਹਨਾਂ ਨੇ ਫੋਟੋ ਲਾ ਲਈ ਹੈ। ਉਹਨਾਂ ਪਾਈਆਂ ਦੁਕਾਨਾਂ ਤੇ ਅਸੀਂ ਲੁੱਟੀ ਜਾ ਰਹੇ ਹਾਂ। ਤੁਸੀਂ ਇੱਥੇ ਸੰਗਤ 'ਚ ਆਉਂਦੇ ਹੋ, ਕੋਈ ਦਾਨ ਪੁੰਨ ਕਰਦੇ ਹੋ, ਗੁਰੂ ਦੀ ਸੰਗਤ ਦੇ ਮੂੰਹ ਵਿੱਚ ਪੈਂਦਾ। ਗੁਰੂ ਦੇ ਸੰਗਤ ਜਦੋਂ ਛਕਦੀ ਛਕਾਉਂਦੀ ਹੈ, ਸਾਨੂੰ ਫਲ ਮਿਲਦਾ ਆ। ਕੋਈ ਵੀ ਕਾਰੋਬਾਰ ਪ੍ਰਾਰੰਭ ਕਰਦੇ ਆ, ਸਾਡੇ ਗੁਰੂ ਸਾਹਿਬ ਸਾਨੂੰ ਸਮਝਾਉਂਦੇ ਨੇ, ਸੰਗਤ ਦੇ ਨਿਮਿਤ ਦਾਨ ਪੁੰਨ ਕਰ ਤੇ ਤੇਰੇ ਕਾਰਜ ਰਾਸ ਹੋਣਗੇ। ਤੇ ਪਰ ਨਾਲ ਸਿਮਰਨ ਬੜਾ ਜ਼ਰੂਰੀ ਹੈ। ਮੁਖ ਤੇ ਤੇਰੇ ਚੋਂ ਨਿਕਲਣਾ ਚਾਹੀਦਾ ਸਤਨਾਮ ਸ੍ਰੀ
ਵਾਹਿਗੁਰੂ।
ਤੇ ਨਿਕਲਣਾ ਵੀ ਕਿਵੇਂ ਚਾਹੀਦਾ ਆ? ਮਨ ਚਿੱਤ ਇਕਾਗਰ ਹੋਣਾ ਚਾਹੀਦਾ ਆ। ਐਵੇਂ ਨਹੀਂਗਾ ਕਿ ਮਨ ਦੇ ਵਿੱਚ ਕਿਤੇ ਹੋਰ ਹੀ ਧਿਆਨ ਵਿੱਚ ਟਿਕੇ ਹੋਈਏ, ਕਦੀ ਕਿਸੇ ਪਾਸੇ ਧਿਆਨ, ਕਦੀ ਕਿਸੇ ਪਾਸੇ ਧਿਆਨ। ਜੇ ਵੀਰਵਾਰ ਵਾਲਾ ਦਿਨ ਤੇ ਚੱਲ ਜਗ੍ਹਾ ਤੇ, ਜੇ ਮੰਗਲਵਾਰ ਆ ਤੇ ਚੱਲ ਮਾਤਾ ਨੂੰ ਮਨਾ ਲਈਏ। ਮੈਂ ਇੱਥੋਂ ਤੱਕ ਵੇਖਿਆ ਕਿ ਕਈ ਸੰਗਤ ਬਾਬੇ ਬੁੱਢੇ ਦੇ ਦਰ ਤੇ ਜਾਣ ਦੀ ਹੁੰਦੀ ਤੇ ਇੱਥੇ ਕੋਈ ਪੀਰਾਂ ਦੀ ਜਗ੍ਹਾ ਨਹੀਂ, ਉੱਥੇ ਵੀ ਮੱਥਾ ਟੇਕ ਲੈਣਾ। ਬਾਪੂ ਕਹਿੰਦਾ ਹੋਣਾ ਕਿੱਡੇ ਪੱਕੇ ਸਿੱਖ ਨੇ।
ਗੁਰੂ ਦੇ ਬਣਨਾ ਆ, ਤੇ ਜਦ ਜਿਸ ਦਿਨ ਗੁਰੂ ਦੇ ਬਣ ਗਏ, ਗੁਰੂ ਨੇ ਸਾਡਾ ਬਣ ਜਾਣਾ ਆ। ਮੰਗਿਆ ਕਰੀਏ ਗੁਰੂ ਨਾਨਕ ਦੇ ਘਰ ਤੋਂ ਜਾ ਕੇ, ਬਾਬੇ ਬੁੱਢੇ ਦੇ ਚਰਨਾਂ 'ਤੇ ਜਾ ਕੇ ਪੱਲਾ ਅੱਡ ਕੇ ਕਿ ਬਾਪੂ ਸਾਨੂੰ ਨਾਮ ਦੇ, ਸਾਨੂੰ ਸੇਵਾ ਦੇ, ਸਾਨੂੰ ਮਹਾਂਪੁਰਸ਼ਾਂ ਦੇ ਬਚਨ ਕਮਾਉਣ ਦੀ ਸੋਝੀ ਦੇ, ਤਾਂ ਜੋ ਅਸੀਂ ਉਹਨਾਂ ਦੀ ਕਮਾਈ ਚੋਂ ਵੀ ਕਿਤੇ ਕਿਣਕਾ ਸਾਨੂੰ ਮਿਲ ਜਾਵੇ ਤੇ ਸਾਡਾ ਚਿੱਤ ਪਰਮੇਸ਼ਰ ਦੇ ਚਰਨਾਂ ਨਾਲ ਜੁੜ ਜਾਵੇ। ਕਿਉਂਕਿ ਜਿਨ੍ਹਾਂ ਨੇ ਕਮਾਈਆਂ ਕੀਤੀਆਂ ਹੁੰਦੀਆਂ ਨਾ ਨਾਮ ਦੀਆਂ, ਤੇ ਉਹਨਾਂ ਦੇ ਅੱਗੇ ਰੱਬ ਦੀ ਵੀ ਨਹੀਂ ਜੇ ਚੱਲਦੀ, ਰੱਬ ਵੀ ਉਹਨਾਂ ਤੋਂ ਕੰਨ ਭੰਨਦਾ ਆ। ਤੇ ਮਨ ਨੂੰ ਜਿਨ੍ਹਾਂ ਨੇ ਚਿੱਤ ਇਕਾਗਰ ਕਰਕੇ ਜਪਿਆ ਨਾ, ਤੇ ਰੱਬ ਉਹਨਾਂ ਦੀ ਕਦੇ ਮੋੜਦਾ ਨਹੀਂ। ਜਸ ਕਰ ਲੋ ਵਾਹਿਗੁਰੂ ਦਾ ਪਿਆਰਿਓ, ਮਨ ਨੂੰ ਇਕਾਗਰ ਕਰਕੇ। ਜਸ ਕਰ ਲੋ ਵਾਹਿਗੁਰੂ ਦਾ ਪਿਆਰਿਓ, ਮਨ ਨੂੰ ਇਕਾਗਰ ਕਰਕੇ।
ਕਰ ਲੋ ਵਾਹਿਗੁਰੂ ਦਾ ਪਿਆਰਿਓ, ਮਨ ਨੂੰ ਇਕਾਗਰ ਕਰਕੇ। ਜਸ ਕਰ ਲੋ ਵਾਹਿਗੁਰੂ ਦਾ ਪਿਆਰਿਓ, ਮਨ ਨੂੰ ਇਕਾਗਰ ਕਰਕੇ।
ਮਨ ਨੂੰ ਇਕਾਗਰ ਕਰਕੇ, ਮਨ ਨੂੰ ਇਕਾਗਰ ਕਰਕੇ।
ਮਨ ਨੂੰ ਇਕਾਗਰ ਕਰਕੇ, ਮਨ ਨੂੰ ਇਕਾਗਰ ਕਰਕੇ।
ਜਸ ਕਰ ਲੋ ਵਾਹਿਗੁਰੂ ਦਾ ਪਿਆਰਿਓ, ਮਨ ਨੂੰ ਇਕਾਗਰ ਕਰਕੇ। ਜਸ ਕਰ ਲੋ ਵਾਹਿਗੁਰੂ ਦਾ ਪਿਆਰਿਓ, ਮਨ ਨੂੰ ਇਕਾਗਰ ਕਰਕੇ।
ਜਸ ਕਰ ਲੋ ਵਾਹਿਗੁਰੂ ਦਾ ਪਿਆਰਿਓ, ਮਨ ਨੂੰ ਇਕਾਗਰ ਕਰਕੇ। ਜਸ ਕਰ ਲੋ ਵਾਹਿਗੁਰੂ ਦਾ ਪਿਆਰਿਓ, ਮਨ ਨੂੰ ਇਕਾਗਰ ਕਰਕੇ।
ਜੇ ਤੁਸੀਂ ਵੀ ਚਾਹੁੰਦੇ ਹੋ ਕਿ ਰੱਬ ਸਾਡੀ ਨਾ ਮੋੜੇ, ਮਨ ਇਕਾਗਰ ਕਰਨਾ ਪੈਣਾ ਹੈ। ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਜਿਆਦੇ ਇਹਨੂੰ ਸਾਵਧਾਨ ਪੜ੍ਹਦੇ ਨੇ, ਨਹੀਂ ਸਾਵਧਾਨ ਪੜ੍ਹਨਾ ਹੈ। ਹਿੰਦੀ ਦਾ ਲਫ਼ਜ਼ ਹੈ ਇਹ। ਜਦੋਂ ਧੱਦਾ ਵਿੱਚ ਆ ਜਾਂਦਾ ਉਦੋਂ ਧਾ ਬਣ ਜਾਂਦਾ ਆ। ਇਸ ਕਰਕੇ ਮਹਾਰਾਜ ਕਹਿੰਦੇ ਨੇ ਮਨ ਬਿਰਤੀਆਂ ਮਾੜੇ ਖਿਆਲਾਂ ਨੂੰ, ਵਿਕਾਰਾਂ ਨੂੰ ਰੋਕ ਕੇ ਭਗਤੀ ਕਰੋ। ਸੰਗਤ ਚ ਆਏ ਆ, ਭੈੜੇ ਖਿਆਲ ਨਹੀਂ ਮਨ ਵਿੱਚ ਆਉਣੇ ਚਾਹੀਦੇ। ਜਦੋਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਗੁਰਸਿੱਖ ਭਾਈ ਬੁੱਧੂ ਜੋ ਲਾਹੌਰ ਦੀ ਧਰਤੀ ਤੇ ਰਹਿੰਦਾ ਆ, ਜਹਾਂਗੀਰ ਦਾ ਸਾਲਾ ਨੂਰ ਜਹਾਂ ਦਾ ਭਰਾ, ਉਹ ਆਪਣਾ ਮਹੱਲ ਬਣਾਉਣ ਲੱਗਾ ਆ। ਉਹਨੇ ਸਾਰੇ ਪਾਸੇ ਢੰਡੋਰਾ ਫੇਰਿਆ ਕਿ ਮੇਰੇ ਮਹੱਲ ਵਾਸਤੇ ਇੱਟਾਂ ਤਿਆਰ ਕਰਕੇ ਦਿੱਤੀਆਂ ਜਾਣ ਤੇ ਮੁੱਲ ਉਹਦਾ ਮੈਂ ਭਰਾਂਗਾ।
ਵਾਹਿਗੁਰੂ।
ਉਹ ਜਿੱਡਾ ਵੱਡਾ ਮਹੱਲ ਆ, ਓਡਾ ਵੱਡਾ ਕਾਰਜ ਕਰਨਾ ਪੈਣਾ ਸੀਗਾ ਇੱਟਾਂ ਇਕੱਠੀਆਂ ਕਰਨ ਵਾਸਤੇ। ਉਹਨੇ ਇਹ ਵਿਉਂਤ ਬਣਾਈ। ਭਾਈ ਬੁੱਧੂ ਸ਼ਾਹ ਕਰਜ਼ਾ ਲੈਂਦੇ ਨੇ ਔਰ ਆਪਣਾ ਕਾਰਜ ਆਰੰਭ ਕਰਨ ਤੋਂ ਪਹਿਲਾਂ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਆਉਂਦੇ, ਬੇਨਤੀ ਕਰਦੇ, ਮਹਾਰਾਜ ਕਿਰਪਾ ਕਰਿਓ। ਉਸ ਮਾਇਆ ਦੇ ਵਿੱਚੋਂ ਮਾਇਆ ਕੱਢ ਕੇ ਸਤਿਗੁਰਾਂ ਦੇ ਚਰਨਾਂ ਵਿੱਚ ਰੱਖਦੇ ਨੇ, ਕੁਝ ਲੰਗਰਾਂ ਵਾਸਤੇ ਰਸਤਾ ਭੇਟਾ ਲਿਆਉਂਦੇ ਨੇ। ਲਿਆ ਕੇ ਰੱਖ ਕੇ ਗੁਰੂ ਦੇ ਚਰਨਾਂ 'ਚ ਬੇਨਤੀ ਕਰਦੇ ਨੇ, ਸਤਿਗੁਰੂ ਤੇਰੀ ਕਿਰਪਾ ਦੇ ਨਾਲ ਕਾਰਜ ਆਰੰਭ ਕਰਨ ਲੱਗਾ, ਕਰਜ਼ਾ ਚੁੱਕਿਆ ਆ, ਇਹਦੇ ਵਿੱਚੋਂ ਵੱਡਾ ਲਾਭ ਹੋਵੇ। ਕੀਤਾ ਲੋੜੀਏ ਕੰਮ ਸੋ ਹਰ ਪੈ ਆਖੀਏ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਏ। ਕੋਈ ਵੀ ਕਾਰਜ ਕਰਨਾ ਹੋਵੇ, ਰੱਬ ਦੇ ਕੋਲੋਂ ਤਰਲਾ ਲੈ ਲੈਣਾ ਚਾਹੀਦਾ ਆ, ਆਗਿਆ ਲੈ ਲੈਣੀ ਚਾਹੀਦੀ ਹੈ, ਫਿਰ ਕਾਰਜ ਰਾਸ ਹੋ ਜਾਂਦੇ ਨੇ। ਸੱਚੇ ਹਿਰਦੇ ਤੋਂ ਕੀਤੀ ਬੇਨਤੀ ਗੁਰੂ ਦੇ ਦਰ ਤੇ ਪ੍ਰਵਾਨ ਹੋ ਜਾਂਦੀ ਹੈ। ਸਤਿਗੁਰੂ ਭਾਈ ਬੁੱਧੂ ਨੂੰ ਕਹਿੰਦੇ ਨੇ, ਜਾ ਕੇ ਤੂੰ ਆਪਣੇ ਕਾਰਜ ਰਾਸ ਕਰ, ਤੂੰ ਗੁਰੂ ਘਰ ਵਿੱਚ ਮਾਇਆ ਭੇਟਾ ਕੀਤੀ, ਰਸਤਾਂ ਬਸਤਾਂ ਭੇਟਾ ਕੀਤੀਆਂ ਨੇ, ਮਹਾਰਾਜ ਤੇਰੇ ਕਾਰਜ ਰਾਸ ਕਰਨਗੇ। ਕੀ ਹੋਇਆ ਵੀ ਜਾ ਕੇ ਤੂੰ ਇੱਟਾਂ ਪਾ, ਪੱਕੀਆਂ ਨਿਕਲਣਗੀਆਂ ਤੇਰੀਆਂ, ਆਵਾ ਤੇਰਾ ਪੱਕਾ ਨਿਕਲੇਗਾ। ਬੜਾ ਵੱਡਾ ਆਵਾ ਇੱਟਾਂ ਚਿਣ ਕੇ ਤਿਆਰ ਕੀਤਾ ਜਾਂਦਾ, ਅੱਗ ਦੇ ਦਿੱਤੀ ਜਾਂਦੀ ਹੈ। ਸਤਿਗੁਰਾਂ ਦੇ ਕਥਨ ਅਨੁਸਾਰ ਭਾਈ ਬੁੱਧੂ ਆਪਣੀ ਕਿਰਤ ਕਮਾਈ ਨੂੰ ਸਫਲ ਕਰਨ ਵਾਸਤੇ ਗੁਰਸਿੱਖਾਂ ਦੀ ਸੰਗਤ ਆਪਣੇ ਗ੍ਰਹਿ ਵਿਖੇ ਬੁਲਾਉਂਦਾ ਆ, ਪ੍ਰਸ਼ਾਦਾ ਪਾਣੀ ਤਿਆਰ ਕਰਦਾ ਆ, ਛਕਾਉਂਦਾ ਆ।
ਕੀ ਹੋਇਆ? ਸਾਰਿਆਂ ਨੇ ਪ੍ਰਸ਼ਾਦਾ ਪਾਣੀ ਛਕਿਆ, ਜਲ ਪਾਣੀ ਛਕਿਆ। ਬਾਹਰ ਇੱਕ ਪੂਰਨ ਗੁਰਸਿੱਖ, ਜਿਹਦਾ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਪਿਆਰ ਆ, ਗੁਰੂ ਅਰਜਨ ਸਾਹਿਬ ਜੀ ਤੇ ਅਟੁੱਟ ਵਿਸ਼ਵਾਸ ਭਰੋਸਾ ਆ, ਤੇ ਉਹ ਵੀ ਗੁਰੂ ਦੇ ਚਰਨਾਂ ਵਿੱਚ ਬੇਨਤੀ ਕਰਦਾ। ਉਹਨੂੰ ਕਿਸੇ ਗੱਲ ਦੀ ਨਹੀਂ ਗੀ, ਬਸ ਕੇਵਲ ਤੇ ਕੇਵਲ ਜਲ ਪਾਣੀ ਦੇ ਨਾਲ ਆ, ਪ੍ਰਸ਼ਾਦਾ ਪਾਣੀ ਛਕਿਆ ਤੇ ਨਾਮ ਜਪਿਆ, ਬੰਦਗੀ ਕੀਤੀ। ਨਾ ਕਿਸੇ ਦੀ ਮਾੜੀ ਕਰਨੀ, ਨਾ ਕਿਸੇ ਦੀ ਚੰਗੀ ਕਰਨੀ, ਰੱਬ ਦੇ ਕੋਲੋਂ ਮੰਗਦੇ ਰਹਿਣਾ, ਮਹਾਰਾਜ ਮੇਰੀ ਝੋਲੀ ਦੇ ਵਿੱਚ ਨਾਮ ਦਾ ਕਿਣਕਾ ਪਾ ਦਿਓ, ਸਿਮਰਨ ਦਾ ਕਿਣਕਾ ਪਾ ਦਿਓ, ਬਸ ਹੋਰ ਦੂਜੀ ਕੋਈ ਮੰਗ ਹੀ ਨਹੀਂ ਗੀ। ਉਹਨੂੰ ਸਮਝ ਆ ਗਈ ਸੀ ਕਿ ਵਿਣ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ, ਜੇ ਹੋਰ ਰੱਬ ਦੇ ਕੋਲੋਂ ਮੰਗਾਂਗੇ ਤੇ ਉਹਨੇ ਸਾਡੇ ਵਾਸਤੇ ਦੁੱਖ ਪੈਦਾ ਕਰ ਦੇਣੇ ਨੇ। ਕੋਠੀ ਮੰਗੀ, ਕਾਰ ਮੰਗੀ, ਜ਼ਮੀਨ ਮੰਗੀ, ਮਿਲ ਗਈ, ਪਰ ਕੀ ਹੋਇਆ? ਫਿਰ ਪੁੱਤ ਮੰਗਿਆ, ਪੁੱਤ ਮਿਲ ਗਿਆ। ਇੱਕ ਹੋਰ ਮੰਗਿਆ, ਮਿਲ ਗਿਆ। ਉਹੀ ਪੁੱਤ ਨੇ ਜਿਹੜੇ, ਉਹੀ ਕੋਠੀ ਆ ਜਿਹੜੀ, ਉਹੀ ਕਾਰ ਆ ਜਿਹੜੀ, ਉਹ ਦੁੱਖਾਂ ਦਾ ਕਾਰਨ ਬਣ ਜਾਂਦੀ, ਕਲੇਸ਼ ਪੈਦਾ ਹੋ ਜਾਂਦਾ ਘਰ ਵਿੱਚ। ਕਿਸ ਪੁੱਤ ਦੀ ਲੋੜ ਪੂਰੀ ਕਰਨ? ਅੱਜ ਤੇ ਇੱਕ ਪੁੱਤ ਨਹੀਂ ਮਾਣ। ਤੇ ਮਹਾਰਾਜ ਦੀ ਕਿਰਪਾ ਦੇ ਨਾਲ ਉਸ ਸਿੱਖ ਦਾ ਨਾਂ ਭਾਈ ਲੱਖੂ, ਸ਼ਰਧਾ ਦੇ ਨਾਲ, ਭਾਵਨਾ ਨਾਲ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦਾ ਧਿਆਨ ਧਰਦਾ ਆ ਤੇ ਇੱਕੀ ਜਪਜੀ ਸਾਹਿਬ ਦੇ ਪਾਠ ਨਿਤਨੇਮ ਆਉਂਦਾ, ਨਿੱਤ ਹੀ ਇੱਕੀ ਜਪਜੀ ਸਾਹਿਬ ਦੇ ਪਾਠ ਕਰਦਾ ਆ, ਤੇ ਜੋ ਮੁਖ ਤੋਂ ਬੋਲਦਾ ਉਹ ਪੂਰਾ ਹੋ ਜਾਂਦਾ ਆ। ਤੇ ਬਸ ਹੋਰ ਦੁਨੀਆ ਦੇ ਖਿਆਲਾਤ ਮਨ ਚੋਂ ਕੱਢੇ ਨੇ, ਕੋਈ ਮੰਗ ਨਹੀਂ ਗੀ, ਕੇਵਲ ਤੇ ਕੇਵਲ ਨਾਮ ਮੰਗਦਾ ਆ। ਤੇ ਫਿਰ ਰੱਬ ਘਾਟਾ ਵੀ ਨਹੀਂ ਕਿਸੇ ਗੱਲ ਦਾ ਰਹਿਣ ਦਿੰਦਾ। ਕੁਛ ਵੀ ਮੰਗਣ ਤੋਂ ਪਹਿਲਾਂ ਨਾਮ ਮੰਗਿਆ ਕਰੋ, ਸਿਮਰਨ ਮੰਗਿਆ ਕਰੋ, ਤੇ ਬਾਕੀ ਦੁਨੀਆ ਦੇ ਦੌਲਤਾਂ ਸ਼ੋਹਰਤਾਂ ਸਭ ਕੁਝ ਮਿਲ ਜਾਣਾ ਆ। ਜਿੰਨਾ ਕੋਲ ਨਾਮ ਆ ਉਹਨਾਂ ਨੂੰ ਘਾਟਾ ਨਹੀਂ ਰਹਿੰਦਾ।
ਉਹਨਾਂ ਕੋਲ ਸਭ ਕੁਝ ਆ ਜਾਂਦਾ ਜੇ। ਉਹ ਜਿੰਨਾ ਸਿਦਕ ਤੇਰੇ ਤੇ ਰੱਖਿਆ, ਉਹਨਾਂ ਨੇ ਸਭ ਕੁਝ ਪਾਇਆ ਏ। ਜਿਨ੍ਹਾਂ ਨੇ ਸਿਦਕ ਤੇਰੇ ਤੇ ਰੱਖਿਆ, ਉਹਨਾਂ ਨੇ ਸਭ ਕੁਝ ਪਾਇਆ ਏ।
ਜਿਨ੍ਹਾਂ ਨੇ ਸਿਦਕ ਤੇਰੇ ਤੇ ਰੱਖਿਆ, ਉਹਨਾਂ ਨੇ ਸਭ ਕੁਛ ਪਾਇਆ ਏ। ਜਿਨ੍ਹਾਂ ਨੇ ਸਿਦਕ ਤੇਰੇ ਤੇ ਰੱਖਿਆ, ਉਹਨਾਂ ਨੇ ਸਭ ਕੁਛ ਪਾਇਆ ਏ।
ਜਿਨ੍ਹਾਂ ਨੇ ਸਿਦਕ ਤੇਰੇ ਤੇ ਰੱਖਿਆ, ਉਹਨਾਂ ਨੇ ਸਭ ਕੁਝ ਪਾਇਆ ਏ। ਜਿਨ੍ਹਾਂ ਨੇ ਸਿਦਕ ਤੇਰੇ ਤੇ ਰੱਖਿਆ, ਉਹਨਾਂ ਨੇ ਸਭ ਕੁਝ ਪਾਇਆ ਏ।
ਜਿਨ੍ਹਾਂ ਨੇ ਸਿਦਕ ਤੇਰੇ ਤੇ ਰੱਖਿਆ, ਉਹਨਾਂ ਨੇ ਸਭ ਕੁਛ ਪਾਇਆ ਏ। ਜਿਨ੍ਹਾਂ ਨੇ ਸਿਦਕ ਤੇਰੇ ਤੇ ਰੱਖਿਆ, ਉਹਨਾਂ ਨੇ ਸਭ ਕੁਛ ਪਾਇਆ ਏ।
ਉਹ ਤਾਂ ਗਏ ਜਹਾਨੋਂ ਖਾਲੀ, ਜਿਨ੍ਹਾਂ ਨੂੰ ਸਿਦਕ ਨਾ ਆਇਆ ਏ। ਉਹ ਤਾਂ ਗਏ ਜਹਾਨੋਂ ਖਾਲੀ, ਜਿਨ੍ਹਾਂ ਨੂੰ ਸਿਦਕ ਨਾ ਆਇਆ ਏ।
ਉਹ ਤਾਂ ਗਏ ਜਹਾਨੋਂ ਖਾਲੀ, ਜਿਨ੍ਹਾਂ ਨੂੰ ਸਿਦਕ ਨਾ ਆਇਆ ਏ। ਉਹ ਤਾਂ ਗਏ ਜਹਾਨੋਂ ਖਾਲੀ, ਜਿਨ੍ਹਾਂ ਨੂੰ ਸਿਦਕ ਨਾ ਆਇਆ ਏ।
ਜਿਨ੍ਹਾਂ ਨੇ ਸਿਦਕ ਇੱਕ ਪਰਮੇਸ਼ਰ ਤੇ ਰੱਖਿਆ, ਬਾਬੇ ਬੁੱਢੇ ਤੇ ਰੱਖਿਆ, ਗੁਰੂ ਨਾਨਕ ਤੇ ਰੱਖਿਆ, ਉਹਨਾਂ ਦੇ ਘਰਾਂ ਦੇ ਵਿੱਚ ਕੋਈ ਚੀਜ਼ ਦਾ ਘਾਟਾ ਨਹੀਂ ਜੇ ਰਹਿੰਦਾ। ਸਮੇਂ ਸਮੇਂ ਤੇ ਮਹਾਰਾਜ ਬਰਕਤਾਂ ਦਿੰਦਾ ਰਹਿੰਦਾ ਆ। ਇਸ ਕਰਕੇ ਜਿਨ੍ਹਾਂ ਨੇ ਸਿਦਕ ਨਹੀਂ ਰੱਖਿਆ, ਜੇ ਗੁਰੂ ਨਾਨਕ ਦੇ ਘਰ ਚੋਂ ਨਹੀਂ ਮਿਲਿਆ, ਚੱਲ ਪੀਰਾਂ ਕੋਲ। ਜੇ ਪੀਰਾਂ ਕੋਲ ਨਹੀਂ ਮਿਲਿਆ, ਚੱਲ ਪੰਡਤਾਂ ਕੋਲ। ਜੇ ਪੰਡਤਾਂ ਕੋਲ ਨਹੀਂ ਚੱਲਿਆ, ਚੱਲ ਪੁੱਛਣਾ ਪੁਛਾਉਣ ਵਾਲਿਆਂ ਕੋਲ। ਮਹਾਰਾਜ ਕਹਿੰਦੇ ਨੇ ਨਹੀਂ, ਸਿਦਕ ਰੱਖ ਕੇ ਬੈਠਾ ਰਹਿ, ਵੇਖੀਂ ਫਿਰ ਤੇਰੇ ਖਜ਼ਾਨੇ ਭੰਡਾਰੇ ਭਰਦੇ ਕਿਵੇਂ ਆ। ਤੂੰ ਨਾਮ ਦੀ ਕਮਾਈ ਇਕੱਠੀ ਕਰ, ਫਿਰ ਉਹਦਾ ਤੇਰੇ ਕੋਲੋਂ ਵਿਆਜ ਹੀ ਨਹੀਂ ਮੁੱਕਣਾ। ਪਹਿਲੋਂ ਧਨ ਤੇ ਇਕੱਠਾ ਕਰ, ਧਨ ਤੇਰੇ ਕੋਲ ਹੈ ਨਹੀਂ ਤੇ ਸੁੱਖ ਭਾਲੀ ਫਿਰਦਾ ਤੂੰ। ਦੁਨੀਆ ਦੇ ਪਦਾਰਥਾਂ ਦੀ ਮੰਗ ਤੇਰੀ ਮੁੱਕਦੀ ਨਹੀਂ। ਸੇਵਾ ਥੋੜੀ ਮੰਗਣ ਬਹੁਤਾ, ਸੇਵਾ ਤੇਰੀ ਓਨੀ ਹੈ ਨਹੀਂ ਆ ਤੇ ਮੰਗ ਤੇਰੀ ਜ਼ਿਆਦੀ ਹੈ। ਮਹਾਰਾਜ ਕਹਿੰਦੇ ਨੇ ਸਿਦਕ ਰੱਖ ਕੇ ਟਿਕਿਆ ਰਹਿ ਤੇ ਜਪਦਾ ਰਹਿ ਸਤਨਾਮ ਸ੍ਰੀ
ਵਾਹਿਗੁਰੂ।
ਭਾਈ ਲੱਖੂ ਕਹਿੰਦਾ ਕਿ ਮੈਨੂੰ ਵੀ ਪ੍ਰਸ਼ਾਦਾ ਛਕਾ ਦਿਓ। ਬੁੱਧੂ ਸ਼ਾਹ ਕਹਿੰਦਾ ਵੀ ਨਹੀਂ, ਪ੍ਰਸ਼ਾਦਾ ਮੇਰੇ ਸੰਗਤ ਵਾਸਤੇ ਬਣਾਇਆ ਸੀ, ਮਹਾਂਪੁਰਸ਼ਾਂ ਵਾਸਤੇ ਬਣਾਇਆ ਸੀ, ਹੁਣ ਸਮਾਪਤੀ ਹੋ ਗਈ, ਲੇਟ ਹੋ ਗਿਆ ਤੂੰ, ਅਸੀਂ ਨਹੀਂ ਛਕਾ ਸਕਦੇ। ਤਿੰਨ ਵਾਰੀ ਕਿਹਾ ਛਕਾ, ਨਹੀਂ ਮੰਨਿਆ। ਕੀ ਹੋਇਆ?
ਜਦੋਂ ਜਿਨ੍ਹਾਂ ਸਿੰਘਾਂ ਨੇ ਪ੍ਰਸ਼ਾਦਾ ਛਕਿਆ, ਉਹ ਅਰਦਾਸ ਕਰਨ ਲੱਗੇ ਨੇ, ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ, ਤੇਰੇ ਸ਼ਰਧਾਵਾਨ ਗੁਰਸਿੱਖ ਨੇ ਜਲ ਪਾਣੀ ਦੀ ਸੇਵਾ ਕੀਤੀ ਹੈ, ਇਹ ਆਪਣੇ ਕਾਰਜ ਆਰੰਭੇ ਨੇ, ਇਹਦਾ ਪਾਇਆ ਹੋਇਆ ਇੱਟਾਂ ਦਾ ਆਵਾ ਪੱਕਾ ਨਿਕਲੇ। ਜਦੋਂ ਇੰਨੀ ਗੱਲ ਆਖੀ, ਭਾਈ ਲੱਖੂ ਉੱਚੀ ਉੱਚੀ ਕਹਿਣ ਲੱਗਿਆ, ਤੇਰਾ ਆਵਾ ਕੱਚਾ, ਤੇਰਾ ਆਵਾ ਕੱਚਾ, ਤੇਰਾ ਆਵਾ ਕੱਚਾ। ਤਿੰਨ ਬਚਨ ਮੁਖ ਤੋਂ ਕੱਢੇ। ਸਮਾਂ ਉਹੀ ਆ ਗਿਆ, ਜਾ ਕੇ ਇੱਟਾਂ ਕੱਢੀਆਂ ਤੇ ਅਰਦਾਸ ਕੀਤੀ ਸੀ ਪੱਕਾ ਆਵਾ, ਤੇ ਨਿਕਲ ਆਇਆ ਆਵਾ ਕੱਚਾ। ਗੁਰੂ ਅਰਜਨ ਸਾਹਿਬ ਕਹਿੰਦੇ ਸੀ ਆਵਾ ਪੱਕਾ ਨਿਕਲੂਗਾ, ਸਿੱਖਾਂ ਨੇ ਅਰਦਾਸ ਕੀਤੀ ਆਵਾ ਪੱਕਾ ਨਿਕਲੂਗਾ, ਪਰ ਕੀ ਗੱਲ ਬਣੀ ਹੈ, ਕੀ ਖੇਡ ਵਰਤੀ ਹੈ, ਇਹ ਆਵਾ ਕੱਚਾ ਕਿਉਂ ਆ? ਮਨ ਬਣਾਇਆ, ਉਸੇ ਵੇਲੇ ਦੌੜਿਆ ਬਾਪੂ ਦੇ ਚਰਨਾਂ ਵੱਲ। ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਤੇ ਜਾ ਕੇ ਕੀਤੀ ਫਰਿਆਦ, ਰੋ ਰੋ ਕੇ ਮਹਾਰਾਜ ਦੇ ਚਰਨਾਂ 'ਚ ਫਰਿਆਦਾਂ ਕਰਦਾ, ਮਹਾਰਾਜ ਤੁਸੀਂ ਕਿਹਾ ਸੀ ਆਵਾ ਪੱਕਾ ਨਿਕਲੇਗਾ, ਸਿੱਖਾਂ ਨੇ ਕਿਹਾ ਸੀ ਆਵਾ ਪੱਕਾ ਨਿਕਲੂਗਾ, ਪਰ ਆਵਾ ਨਿਕਲਿਆ ਹੀ ਕੱਚਾ। ਮਹਾਰਾਜ ਨੇ ਪੁੱਛਿਆ, ਕੀ ਗੱਲ ਭਾਈ ਬੁੱਧੂ, ਤੂੰ ਸੰਗਤਾਂ ਦੀ ਸੇਵਾ ਕੀਤੀ, ਦਸਵੰਧ ਕੱਢਿਆ, ਕਿਉਂ ਆਵਾ ਕੱਚਾ ਨਿਕਲਿਆ ਆ? ਇਹ ਤਾਂ ਹੋ ਨਹੀਂ ਸਕਦਾ, ਕਿਸੇ ਗੁਰਸਿੱਖ ਨੂੰ ਤੂੰ ਕੋਈ ਮਾੜਾ ਚੰਗਾ ਲਫ਼ਜ਼ ਤੇ ਨਹੀਂ ਬੋਲਿਆ। ਉਸੇ ਵੇਲੇ ਦਿਮਾਗ ਘੁੰਮਿਆ, ਓਹੋ ਮੇਰੇ ਦਰਵਾਜ਼ੇ ਤੇ ਆਇਆ ਸੀ ਇੱਕ ਸਿੱਖ, ਮੈਂ ਉਹਨੂੰ ਪ੍ਰਸ਼ਾਦਾ ਛਕਾਉਣ ਤੋਂ ਮਨਾ ਕਰ ਦਿੱਤਾ। ਆਪ ਭੁੱਖੇ ਰਹਿ ਜਾਈਏ, ਅਤਿਥੀ ਕੋਈ ਆਵੇ, ਮਾਇਆ ਭਾਵੇਂ ਕਿਸੇ ਨੂੰ ਦੋ ਭਾਵੇਂ ਨਾ ਦੋ, ਕੋਈ ਪ੍ਰਸ਼ਾਦਾ ਮੰਗੇ, ਚਾਰ ਦੇ ਨਾਲ ਹੀ ਹੱਥ ਤੇ ਉੱਤੇ ਰੱਖ ਕੇ ਭਾਵੇਂ ਦੇ ਦੋ, ਪ੍ਰਸ਼ਾਦੇ ਤੋਂ ਕਦੀ ਕਿਸੇ ਨੂੰ ਮਨਾ ਨਾ ਕਰਿਆ ਕਰੋ। ਮਹਾਰਾਜ ਆਇਆ ਸੀ ਸਿੱਖ ਇੱਕ, ਮੈਂ ਮਨਾ ਕਰ ਦਿੱਤਾ ਕਿ ਪ੍ਰਸ਼ਾਦਾ ਜਿੰਨਾ ਤਿਆਰ ਕੀਤਾ ਸੀ ਛਕਾ ਦਿੱਤਾ। ਮਹਾਰਾਜ ਕਹਿੰਦੇ ਬਸ ਗੱਲ ਇੱਥੇ ਹੀ ਬਣ ਗਈ, ਤੇਰਾ ਆਪਣਾ ਹੀ ਕਰਮ ਮਾੜਾ ਆ ਗਿਆ ਅੱਗੇ, ਪਰ ਤੂੰ ਸੰਗਤ ਵਾਸਤੇ ਦਾਨ ਪੁੰਨ ਕੀਤਾ ਈ, ਬਾਣੀ ਦਾ ਜਾਪ ਕਰਦਾ ਆ, ਗੁਰੂ ਦਾ ਆਸਰਾ ਲੈਂਦਾ ਆ। ਤੇ ਮਹਾਰਾਜ ਕਹਿੰਦੇ ਬੁੱਧੂ ਤੂੰ ਫਿਕਰ ਨਾ ਕਰ, ਗੁਰੂ ਨੇ ਤੇਰੇ ਵਾਸਤੇ ਬੜਾ ਸੋਚਿਆ ਆ।
ਤੇਰਾ ਜਿਹੜਾ ਆਵਾ ਹੈ ਨਾ, ਕੱਚਾ ਆ ਜਿਹੜਾ, ਉਹ ਵੀ ਪੱਕਿਆਂ ਦੇ ਭਾਅ ਵਿਕੇਗਾ। ਬੁੱਧੂ, ਤੇਰਾ ਆਵਾ ਕੱਚਾ ਪੱਕਿਆਂ ਦੇ ਭਾਅ ਵਿਕੂਗਾ। ਮਹਾਰਾਜ ਨੇ ਬਚਨ ਕੀਤੇ। ਸਮਾਂ ਆਇਆ, ਬੜਾ ਲਾਹੌਰ ਦੇ ਵਿੱਚ ਮੀਂਹ ਪਿਆ, ਇੰਨਾ ਮੀਂਹ ਪਿਆ, ਇੱਟ ਕਿਸੇ ਪਾਸਿਓਂ ਮਿਲੇ ਨਾ। ਪਤਾ ਕਰਦਿਆਂ ਕਰਦਿਆਂ ਭਾਈ ਬੁੱਧੂ ਦੇ ਕੋਲ ਪਹੁੰਚਦੇ ਨੇ। ਜਿਹੜੀਆਂ ਇੱਟਾਂ ਕੱਚੀਆਂ ਨੇ, ਉਹ ਪੱਕੀਆਂ ਦੇ ਭਾਅ ਵਿਕ ਗਈਆਂ। ਕਹਿ ਦਿਓ ਸਤਨਾਮ ਸ੍ਰੀ। ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਕਿ ਹੁਣ ਭਾਈ ਲੱਖੂ ਨੇ ਮੁਖ ਤੋਂ ਬਚਨ ਕੱਢਿਆ ਆ, ਉਹ ਵੀ ਪੂਰਾ ਹੋਵੇਗਾ, ਪਰ ਤੇਰੀ ਸੇਵਾ ਦਾ ਫਲ ਵੀ ਤੇਰੀ ਝੋਲੀ 'ਚ ਪਏਗਾ। ਤੇ ਮਹਾਰਾਜ ਨੇ ਆਪਣੇ ਸਿੱਖ ਦੀ ਵੀ ਲਾਜ ਰੱਖੀ ਔਰ ਆਪਣੇ ਬਚਨ ਦੀ ਵੀ ਲਾਜ ਰੱਖੀ। ਜਿਹੜਾ ਜੀ ਅੱਜ ਵੀ ਗੁਰੂ ਦੇ ਘਰ ਵਿੱਚ ਦਾਨ ਪੁੰਨ ਕਰਦਾ ਆ, ਕਰਮ ਕੱਟਿਆ ਜਾਂਦਾ ਮਾੜਾ ਕੋਈ, ਕਿਉਂਕਿ ਜਿਹੜੇ ਅਸੀਂ ਮਾੜੇ ਕਰਮ ਕੀਤੇ ਆ ਨਾ, ਉਹਦਾ ਹੀ ਦੁੱਖ ਝੱਲ ਰਹੇ ਆ। ਇਹ ਨਾ ਆਖਿਆ ਕਰੀਏ ਕਿ ਸ਼ਾਇਦ ਇੰਜ ਨਾ ਕਰਦੇ ਤੇ ਸਾਡਾ ਆਹ ਕੰਮ ਬਣ ਜਾਂਦਾ, ਇੰਜ ਨਹੀਂ ਹੁੰਦਾ ਤੇ ਇੰਜ ਸਾਡਾ ਕੰਮ ਬਣ ਜਾਂਦਾ। ਮਹਾਰਾਜ ਕਹਿੰਦੇ ਨੇ, ਕਿਸੇ ਦਾ ਦੋਸ਼ ਨਹੀਂਗਾ, ਤੁਹਾਡੇ ਆਪਣੇ ਕਰਮਾਂ ਦਾ ਦੋਸ਼ ਆ। ਦੱਦਾ ਦੋਸ਼ ਨਾ ਦੇਉ ਕਿਸੈ, ਦੋਸ਼ ਕਰਮਾ ਆਪਣਿਆ। ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਜੋ ਤੂੰ ਬੀਜਿਆ ਸੀ, ਉਹ ਤੈਨੂੰ ਵੱਢਣਾ ਪੈ ਰਿਹਾ। ਕਿਸੇ ਨੂੰ ਕੁਝ ਨਾ ਕਹਿ। ਉਹ ਤੇਰੇ ਮਾੜੇ ਕਰਮਾਂ ਨੇ ਤੈਨੂੰ ਮਾਰਿਆ, ਕਿਸੇ ਨੇ ਤੈਨੂੰ ਕੀ ਮਾਰਨਾ। ਤੇਰੇ ਮਾੜੇ ਕਰਮਾਂ ਨੇ ਤੈਨੂੰ ਮਾਰਿਆ, ਕਿਸੇ ਨੇ ਤੈਨੂੰ ਕੀ ਮਾਰਨਾ।
ਤੇਰੇ ਮਾੜੇ ਕਰਮਾਂ ਨੇ ਤੈਨੂੰ ਮਾਰਿਆ, ਕਿਸੇ ਨੇ ਤੈਨੂੰ ਕੀ ਮਾਰਨਾ।
ਤੇਰੇ ਮਾੜੇ ਕਰਮਾਂ ਮਾਰਿਆ, ਕਿਸੇ ਨੇ ਤੈਨੂੰ ਕੀ ਮਾਰਨਾ।
ਨੇ ਤੈਨੂੰ
ਕਿਸੇ ਨੇ ਤੈਨੂੰ ਕੀ ਮਾਰਨਾ, ਕਿਸੇ ਨੇ ਤੈਨੂੰ ਕੀ ਮਾਰਨਾ।
ਕਿਸੇ ਨੇ ਤੈਨੂੰ ਕੀ ਮਾਰਨਾ, ਕਿਸੇ ਨੇ ਤੈਨੂੰ ਕੀ ਮਾਰਨਾ।
ਕਿਸੇ ਨੇ ਤੇਰਾ ਕੀ ਵਿਗਾੜਨਾ ਆ? ਤੂੰ ਆਪ ਹੀ ਨਹੀਂ ਕਦੀ ਕੋਈ ਚੰਗਾ ਕਰਮ ਬੀਜਿਆ, ਨਾ ਕੋਈ ਦਾਨ ਪੁੰਨ ਕੀਤਾ, ਨਾ ਕੋਈ ਭਾਵਨਾ ਨਾਲ ਸੇਵਾ ਸਿਮਰਨ ਕੀਤਾ। ਤੂੰ ਤੇ ਹਮੇਸ਼ਾ ਹੀ ਦੁਨੀਆ ਦੇ ਰੰਗਾਂ ਵਿੱਚ ਮਸਤ ਰਿਹਾ, ਦੁਨੀਆਦਾਰੀ ਕਮਾਈ, ਰੱਬ ਦਾ ਨਾਮ ਕਦੀ ਕਮਾਇਆ ਹੀ ਨਹੀਂਗਾ। ਅੱਜ ਭਾਈ ਬੁੱਧੂ ਸ਼ਾਹ ਗੁਰੂ ਦੇ ਚਰਨਾਂ ਦਾ ਓਟ ਆਸਰਾ ਤੱਕਿਆ ਆ, ਆਪਣਾ ਕੱਚਾ ਆਵਾ ਵੀ ਪੱਕੇ ਦੇ ਭਾਅ ਵੇਚ ਲਿਆ ਆ। ਆਪਾਂ ਵੀ ਗੁਰੂ ਦੇ ਚਰਨਾਂ ਨਾਲ ਜੁੜੀਏ, ਸਾਡੇ ਮਾੜੇ ਕਰਮ ਮਹਾਰਾਜ ਕੱਟ ਦੇਣਗੇ ਤੇ ਸੋਹਣੇ ਸੋਹਣੇ ਲੇਖ ਲਿਖ ਦੇਣਗੇ। ਇਸ ਕਰਕੇ ਵੱਧ ਚੜ੍ਹ ਕੇ ਆਇਆ ਕਰੋ, ਲਾਹਾ ਲਿਆ ਕਰੋ। ਬਾਬਾ ਬੁੱਢਾ ਸਾਰਿਆਂ ਨੂੰ ਬਰਕਤਾਂ ਦੇ ਨਾਲ ਨਵਾਜਣ। ਹੋਈਆਂ ਭੁੱਲਾਂ ਦੀ ਖਿਮਾ ਸਾਰੀ ਸੰਗਤ ਨੇ ਬਖਸ਼ ਲੈਣਾ। ਆਓ ਬੜੇ ਅਦਬ ਸਤਿਕਾਰ ਦੇ ਨਾਲ ਗੱਜ ਵੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਜੋ ਬੋਲੇ
ਸਤਿ।
ਸ੍ਰੀ ਅਕਾਲ।
ਵਾਹਿ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।